ਹਾਂਜੀ ਮਿਤਰੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ ਚੈਨਲ G N T BARGARI ਤੇ। ਉਮੀਦ ਹੈ ਸਾਰੇ ਸੱਜਣ ਠੀਕ ਹੋਣਗੇ। ਹਾਂਜੀ ਮਿਤਰੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ ਚੈਨਲ G N T BARGARI ਤੇ। ਉਮੀਦ ਹੈ ਸਾਰੇ ਸੱਜਣ ਠੀਕ ਹੋਣਗੇ। ਲਓ ਸੱਜਣੋ, ਅੱਜ ਗੱਲਬਾਤ ਕਰਦੇ ਹਾਂ ਆਪਾਂ ਇੱਕ ਹੋਰ ਨਵੀਂ ਤੇ ਵਧੀਆ ਵੀਡੀਓ ਦੇ ਵਿੱਚ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਆਪਾਂ ਅੱਠ ਸੌ ਪਚਵੰਜਾ ਟਰੈਕਟਰ ਦੀ, ਜੋ ਆਪਣੇ ਕੋਲੇ ਮੱਲਾਂ ਤੋਂ ਕੋਠੇ ਕੌਰ ਸਿੰਘ ਤੋਂ ਆਇਆ ਵਾ। ਸੋ ਆਪਣਾ ਇਸ ਟਰੈਕਟਰ ਦੇ ਵਿੱਚ ਭਰਾ ਨੇ ਡੀਜ਼ਲ ਪੰਪ ਦੀ ਜੌਬ ਕਰਵਾਈ ਸੀਗੀ, ਨੰਬਰ ਦੋ ਤੇ ਇੱਕ ਹੈੱਡ ਵਗੈਰਾ ਦਾ ਕੰਮ ਕਰਵਾਇਆ ਸੀਗਾ। ਇਸ ਟਰੈਕਟਰ ਦੇ ਵਿੱਚ ਦਿੱਕਤ ਕੀ ਆਈ ਇਸ ਟਰੈਕਟਰ ਦੇ ਵਿੱਚ, ਜਦੋਂ ਪੰਪ ਦਾ ਤੇ ਹੈੱਡ ਦਾ ਕੰਮ ਕਰਵਾਤਾ ਤਾਂ ਟਰੈਕਟਰ ਓਵਰਹੀਟ ਹੋਣ ਲੱਗ ਗਿਆ ਤੇ ਨੰਬਰ ਦੋ ਤੇ ਟਰੈਕਟਰ ਦਬਦਾ ਵਾ। ਤੇ ਸੋ ਸੱਜਣੋ, ਆਪਾਂ ਇਸ ਟਰੈਕਟਰ ਦਾ ਹੈੱਡ ਵਗੈਰਾ ਖੋਲ ਕੇ ਦੇਖਾਂਗੇ ਕਿੱਥੇ ਪ੍ਰੋਬਲਮ ਨਿਕਲਦੀ ਆ ਤੇ ਸਾਰਾ ਵਲੌਗ ਤੁਹਾਨੂੰ ਦਿਖਾਵਾਂਗੇ। ਤੇ ਇਸ ਵੀਡੀਓ ਦੇ ਵਿੱਚ ਤੁਹਾਨੂੰ ਵਾਹ ਕੇ ਵੀ ਚੈੱਕ ਕਰਵਾਇਆ ਵੀ ਕਿੰਨਾ ਕੁ ਦਬਦਾ ਟਰੈਕਟਰ, ਉਹ ਸਾਰਾ ਆਪਾਂ ਕਲਿੱਪ ਲਾਉਂਗਾ ਤੁਹਾਨੂੰ ਇਸ ਵੀਡੀਓ ਦੇ ਵਿੱਚ, ਕਿਉਂਕਿ ਉਹ ਇੱਕ ਦਿਨ ਪਹਿਲਾਂ ਵਾਹਿਆ ਸੀ ਆਪਾਂ ਟਰੈਕਟਰ, ਉਹਦੇ ਹਨੇਰਾ ਹੋਣ ਕਾਰਨ ਕਰਕੇ, ਤੇ ਫਿਰ ਉਹ ਚੈਕਿੰਗ ਪ੍ਰੋਪਰ ਕਰ ਲਈ ਸੀ ਆਪਾਂ। ਤੇ ਬਾਕੀ ਚਲੋ ਜਿੰਨਾ ਆਪਾਂ ਗਰਮ ਵਾਲੀ ਸੂਈ ਵਗੈਰਾ ਚੈੱਕ ਕਰਨੀ ਸਾਰੀ ਦਿਖਾਈ ਹੈ ਤੁਹਾਨੂੰ, ਇਸ ਵੀਡੀਓ 'ਚ ਦਿਖਾਊਂਗਾ ਸ਼ੁਰੂ ਦੇ ਵਿੱਚ। ਤੇ ਸੋ ਮਿੱਤਰੋ, ਕਰਦੇ ਹਾਂ ਵੀਡੀਓ ਦੀ ਸ਼ੁਰੂਆਤ, ਤੇ ਬਾਕੀ ਕਰ ਦਿਓ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ, ਤੁਸੀਂ ਆਪਣੀ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਤੇ ਬਾਕੀ ਹੁਣ ਤੁਹਾਡੇ ਲਈ ਆਪਾਂ ਰੈਗੂਲਰ ਵੀਡੀਓ ਲੈ ਕੇ ਆਇਆ ਕਰਾਂਗੇ। ਬਾਕੀ ਜੋ ਅਸੀਂ ਟੂਰ ਤੇ ਜਾਂਦੇ ਹਾਂ, ਕਿਤੇ ਵੀ ਜਾਂਦੇ ਹੁੰਦੇ ਹਾਂ, ਸਾਰਾ ਵਲੌਗ ਤੁਹਾਨੂੰ ਇਸ ਚੈਨਲ ਦੇ ਉੱਪਰ ਦਿਖਾਇਆ ਕਰਾਂਗੇ। ਬਾਕੀ ਜਿਹੜੇ ਭਰਾ ਫੇਸਬੁੱਕ ਤੇ ਜੁੜ ਰਹੇ ਨੇ ਉਹਨਾਂ ਦਾ ਵੀ ਧੰਨਵਾਦ, ਤੇ ਫੇਸਬੁੱਕ ਜਿਹੜੇ ਯੂਟਿਊਬ ਤੇ ਜੁੜੇ ਨੇ ਉਹ ਫੇਸਬੁੱਕ ਨੂੰ ਵੀ ਫੋਲੋ ਕਰ ਦਿਓ, ਨੰਬਰ ਦੋ ਤੇ ਇੰਸਟਾਗ੍ਰਾਮ ਚੈਨਲ ਨੂੰ ਵੀ ਆਪਣੇ ਨੂੰ ਫੋਲੋ ਕਰ ਦਿਓ। ਬਾਕੀ ਸੱਜਣੋ, ਅੱਗੇ ਦੀ ਤਰ੍ਹਾਂ ਮੈਂ ਗੱਲਬਾਤ ਕਰਦਾ ਨਾ, ਜੋ ਆਪਣੇ ਨਾਲ ਸਟੂਡੈਂਟ ਵੀਰ ਵੀ ਜੁੜੇ ਨੇ, ਬਾਕੀ ਜਿਹੜੇ ਭਰਾ ਹਜੇ ਕੰਮ ਸਿੱਖ ਰਹੇ ਨੇ, ਸਾਰੇ ਆਪਣੀ ਵੀਡੀਓ 'ਚ ਕੁਝ ਨਾ ਕੁਝ ਸਿੱਖਣ ਨੂੰ ਮਿਲਦਾਗਾ। ਤੁਸੀਂ ਦੇਖਿਆ ਪਹਿਲਾਂ ਵੀਡੀਓ ਮੈਂ ਪਾਈ ਸੀ ਸਵਰਾਜ ਟਰੈਕਟਰ ਦਾ ਬੈਕ ਗੇਅਰ ਦਾ ਤੋਰਾ ਆਪਾਂ ਕਿਵੇਂ ਵਧਾਉਂਦੇ ਆ, ਉਹ ਸਾਰਾ ਤੁਹਾਨੂੰ ਲਾਈਵ ਦਿਖਾਇਆ। ਇਸੇ ਤਰ੍ਹਾਂ ਅਸੀਂ ਹਰ ਵੀਡੀਓ ਦੇ ਵਿੱਚ ਤੁਹਾਨੂੰ ਸੱਚਾਈ ਵਗੈਰਾ ਦਿਖਾਉਂਦੇ ਰਹਿੰਦੇ ਆ, ਅਸੀਂ ਕਿਹੜਾ ਕਿਹੜਾ ਕੰਮ ਕਰਦੇ ਆ ਤੇ ਕੀ ਕੀ ਟਰੈਕਟਰ ਦੇ ਵਿੱਚ ਯੂਜ਼ ਕਰਦੇ ਆ ਤੇ ਕਿਹੜਾ ਪਾਰਟਸ ਅਸੀਂ ਫਿੱਟ ਕਰਦੇ ਆ। ਤੇ ਆਓ ਸੱਜਣੋ, ਗੱਲਾਂ ਬਾਤਾਂ ਨਾ ਹੋ ਜਾਣ ਵੀਡੀਓ ਆਪਣੀ ਲੰਬੀ, ਤੇ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ। ਪਹਿਲਾਂ ਤੁਹਾਨੂੰ ਝਲਕ ਮਰਾ। ਲਓ ਸੱਜਣੋ, ਖੋਲ੍ਹਣ ਤੋਂ ਪਹਿਲਾਂ ਤੁਹਾਨੂੰ ਟਰੈਕਟਰ ਤੇ ਨਿਗਾਹ ਮਰਾ ਦਈਏ, ਤੇ ਬਾਕੀ ਇਸ ਤੋਂ ਬਾਅਦ ਤੁਹਾਨੂੰ ਮੈਂ ਸ਼ਾਰਟ ਦਿਖਾਉਣਾ ਜਿਹੜਾ ਆਪਾਂ ਟਰੈਕਟਰ ਨੂੰ ਵਾਹ ਕੇ ਚੈੱਕ ਕੀਤਾ ਸੀਗਾ। ਉਹ ਆ ਕਲਿੱਪ ਦੇ ਨਾਲ ਹੀ ਆਊਗਾ, ਤੁਸੀਂ ਦੇਖਿਓ, ਕਿਉਂਕਿ ਸ਼ਾਮਾਂ ਦਾ ਟਾਈਮ ਸੀਗਾ, ਸ਼ਾਮ ਨੂੰ ਅਸੀਂ ਵਾਹਿਆ ਸੀ ਇਹ ਟਰੈਕਟਰ ਨੂੰ, ਵੀ ਕਿੰਨਾ ਕੁ ਗਰਮ ਹੁੰਦਾ ਟਰੈਕਟਰ ਤੇ ਕੀ ਗੱਲਬਾਤ।
ਆਓ ਪਹਿਲਾਂ ਤੁਸੀਂ ਦੇਖੋ ਟਰੈਕਟਰ ਦੀ ਖਿਚਾਈ ਕਿੰਨੀ ਕੀ ਆ, ਤੇ ਉਸ ਤੋਂ ਬਾਅਦ ਦੇਖੋ ਖੋਲ੍ਹਣ ਦਾ ਪ੍ਰੋਸੈਸ ਇਸ ਟਰੈਕਟਰ ਦਾ, ਤੇ ਸਾਰਾ ਤੁਹਾਨੂੰ ਇਸ ਵਲੌਗ ਦੇ ਵਿੱਚ ਦਿਖਾਵਾਂਗੇ, ਕਿਉਂਕਿ ਇਹ ਟਰੈਕਟਰ ਦੋ ਹਜ਼ਾਰ ਤੇਰਾਂ ਮਾਡਲ ਆ ਤੇ ਬਾਕੀ ਮਕੈਨੀਕਲ ਸਟੀਅਰਿੰਗ ਦੇ ਵਿੱਚ, ਸੌਰੀ ਦੋ ਹਜ਼ਾਰ ਨੌ ਮਾਡਲ ਆ, ਤੇਰਾਂ ਮਾਡਲ ਨਹੀਂਗਾ, ਇਹ ਟਰੈਕਟਰ ਦੋ ਹਜ਼ਾਰ ਨੌ ਮਾਡਲ ਆ। ਲਓ ਸੱਜਣੋ, ਟਰੈਕਟਰ ਆ ਦੇਖੋ ਗਰਮ ਵਾਲੀ ਸੂਈ ਸਿਰੇ ਜਾ ਵੜੀ ਇਸ ਟਰੈਕਟਰ ਦੀ, ਕਿਉਂਕਿ ਇਹੀ ਟਰੈਕਟਰ ਦੇ ਵਿੱਚ ਪ੍ਰੋਬਲਮ ਆ, ਇੱਕ ਤਾਂ ਗਰਮ ਹੁੰਦਾ, ਬਾਕੀ ਇੱਕ ਖਿਚਾਈ ਨਹੀਂ ਕਰਦਾ ਟਰੈਕਟਰ, ਤੇ ਬਾਕੀ ਐਲ ਪ੍ਰੈਸ਼ਰ ਤਾਂ ਠੀਕ ਲੱਗਦਾਗਾ ਕਿਉਂਕਿ ਗੇਅਰ ਟੇਢੀ ਹੈਗੀ। ਚਲੋ ਮਿਤਰੋ, ਆਪਾਂ ਟਰੈਕਟਰ ਦਾ ਟੈਸਟ ਡਰਾਈਵ ਲੈ ਲਿਆ ਚਲਾ ਕੇ। ਕਹਿਣ ਦਾ ਮਤਲਬ ਟਰੈਕਟਰ ਗਰਮ ਵੀ ਹੁੰਦਾ, ਖਿਚਾਈ ਵੀ ਘੱਟ ਕਰਦਾ। ਤੇ ਸੋ ਸੱਜਣੋ, ਕੱਲ੍ਹ ਨੂੰ ਆਪਾਂ ਇਸ ਟਰੈਕਟਰ ਦਾ ਖੋਲਾਂਗੇ ਹੈੱਡ ਵਗੈਰਾ, ਤੇ ਹੈੱਡ ਵਗੈਰਾ ਖੋਲ ਕੇ ਤੇ ਤੁਹਾਨੂੰ ਦਿਖਾਵਾਂਗੇ ਕੀ ਇਸ ਟਰੈਕਟਰ ਦੇ ਵਿੱਚੋਂ ਫਾਲਟ ਨਿਕਲਦਾ। ਤੇ ਸੋ ਮਿੱਤਰੋ, ਤੁਸੀਂ ਜੁੜੇ ਰਹੇ ਵੀਡੀਓ ਦੇ ਨਾਲ, ਕਿਉਂਕਿ ਇਸ ਭਰਾ ਨੇ ਹੈੱਡਾਂ ਵਗੈਰਾ ਦਾ ਕੰਮ ਕਰਵਾਇਆ ਸੀ ਆਪਣੇ ਪਿੰਡ ਤੋਂ, ਤੇ ਉਸ ਤੋਂ ਬਾਅਦ ਪ੍ਰੋਬਲਮ ਆਈ ਆ। ਤੁਸੀਂ ਦੇਖੋ ਇੰਜਣ ਸੂਈ ਲਾਲ ਦੇ ਵਿੱਚ ਵੜ ਗਈ। ਸੂਈ ਲਾਲ ਚ ਹੋਣ ਕਾਰਨ ਕਰਕੇ ਭਰਾ ਆਪਣੇ ਕੋਲ ਟਰੈਕਟਰ ਲੈ ਕੇ ਆਇਆ, ਕਿਉਂਕਿ ਹੁਣ ਸ਼ਾਮ ਦਾ ਟਾਈਮ ਆ, ਰਾਤ ਦਾ ਟਾਈਮ ਆ, ਦਿਨੇ ਦਾ ਟਰੈਕਟਰ ਵਗਣਾ ਹੀ ਨਹੀਂਗਾ। ਤੇ ਬਾਕੀ ਬਲੋ ਤੁਹਾਨੂੰ ਚੈੱਕ ਕਰਾ ਦਿੰਨੇ ਆ, ਬਲੋ ਟਰੈਕਟਰ ਦੀ ਬਿਲਕੁਲ ਵੀ ਹੈ ਨਹੀਂ। ਚਲੋ ਲਓ ਸੱਜਣੋ, ਜੋ ਆਪਣੇ ਹੈੱਡ ਵਗੈਰਾ ਖੁੱਲ ਗਈ ਸੀ ਇਸ ਟਰੈਕਟਰ ਦੇ, ਤੇ ਇੱਕ ਤਾਂ ਇਹਦੇ ਪਿਸਟਨਾਂ ਦੇ ਉੱਪਰ ਵਾਲ ਵੱਜੇ ਹੋਏ ਨੇ, ਆ ਤੁਸੀਂ ਦੇਖ ਸਕਦੇ ਹੋ ਸਾਰੇ ਸਿਲੰਡਰਾਂ ਦੇ ਉੱਪਰ ਵੱਡੇ ਵਾਲ ਟੱਚ ਕੀਤੇ ਹੋਏ ਆ, ਤਾਂ ਹੀ ਕਰਕੇ ਇੱਕ ਤਾਂ ਟਕ ਟਕ ਦੀ ਆਵਾਜ਼ ਆਉਂਦੀ ਸੀ ਟਰੈਕਟਰ ਦੀ। ਬਾਕੀ ਆਪਾਂ ਇਸ ਟਰੈਕਟਰ ਦੇ ਪਿਸਟਨ ਵਗੈਰਾ ਕੱਢ ਕੇ ਦੇਣੇ ਆ ਬਾਹਰ ਤੇ ਕੀ ਗੱਲਬਾਤ ਆ। ਤਾਂ ਇੱਧਰ ਤੁਸੀਂ ਚੈੱਕ ਕਰ ਸਕਦੇ ਹੋ, ਚੈਂਬਰ ਵਗੈਰਾ ਆਪਣਾ ਖੁੱਲ ਰਿਹਾ ਹੈਗਾ। ਤੇ ਬਾਕੀ ਹੈੱਡ ਦੀਆਂ ਸੀਟਾਂ ਵੀ ਉੱਚੀਆਂ ਆਈਆਂ, ਤੁਸੀਂ ਦੇਖ ਸਕਦੇ ਹੋ ਹੈੱਡ ਦੀਆਂ ਸੀਟਾਂ ਉੱਚੀਆਂ ਆਈਆਂ। ਹੈੱਡ ਦਾ ਕੰਮ ਵੀ ਦੁਬਾਰਾ ਹੋਊਗਾ ਆਪਣਾ, ਸੀਟਾਂ ਵਗੈਰਾ ਡਾਊਨ ਕਰਨੀਆਂ ਪੈਣਗੀਆਂ ਆਪਾਂ ਨੂੰ। ਲਓ ਵੀ ਸੱਜਣੋ, ਜੋ ਆਪਣੇ ਸਵਰਾਜ ਟਰੈਕਟਰ ਦੇ ਪਿਸਟਨ ਵਗੈਰਾ ਨਿਕਲ ਗਏ ਨੇ ਬਾਹਰ, ਪਿਸਟਨ ਸੀਜ਼ ਵਗੈਰਾ ਤਾਂ ਨਹੀਂ ਹੋਇਆ, ਉੱਦਾਂ ਇਹ ਪਿਸਟਨਾਂ ਦੀ ਕੰਡੀਸ਼ਨ ਡਾਊਨ ਆ, ਕਿਉਂਕਿ ਜਿਹੜੇ ਇਹਨਾਂ ਦੇ ਰਿੰਗਾਂ ਦੀਆਂ ਝਰੀਆਂ ਆ ਬਹੁਤ ਜ਼ਿਆਦਾ ਢਿੱਲੀਆਂ ਆਈਆਂ, ਕਿਉਂਕਿ ਤੁਹਾਨੂੰ ਪਤਾ ਹੀ ਆ ਉੱਪਰੋਂ ਤਾਂ ਢਿੱਲੀਆਂ ਹੁੰਦੀਆਂ, ਕਿਉਂਕਿ ਵੀ ਸ਼ੇਪ ਰਿੰਗ ਹੁੰਦਾ, ਇੱਥੋਂ ਤਾਂ ਢਿੱਲੀਆਂ ਹੋਣੀਆਂ ਹੀ ਆ, ਪਰ ਜਦੋਂ ਨੀਚੇ ਜਾ ਕੇ ਵੀ ਢਿੱਲੀਆਂ ਇਹ ਸ਼ੋਅ ਕਰਦੇ ਆ ਪਲੇ। ਠੀਕ ਹੈ। ਚਲੋ ਸੱਜਣੋ, ਬਾਕੀ ਆਪਾਂ ਕਸਟਮਰ ਨਾਲ ਕਰਕੇ ਗੱਲਬਾਤ ਤੇ ਫਿਰ ਆਪਾਂ ਮੰਗਾਉਂਦੇ ਆ ਪਾਰਟਸ ਇਸ ਟਰੈਕਟਰ ਦਾ। ਇੱਕ ਤਾਂ ਉਹਦਾ ਹੈੱਡਾਂ ਦਾ ਕੰਮ ਹੋਊਗਾ, ਬਾਕੀ ਨੰਬਰ ਦੋ ਤੇ ਇੱਕ ਸ਼ੈਮ ਇਹਦੇ ਡਬਲ ਪੈਂਦੀ ਹੁੰਦੀ ਹੈ, ਇੱਕ ਉਹ ਨਹੀਂ ਪਾਈ ਗਈ, ਤੇ ਜਿਹਦੇ ਕਾਰਨ ਕਰਕੇ ਪ੍ਰੋਬਲਮ ਆਈ ਹੈ ਟਰੈਕਟਰ ਦੇ ਵਿੱਚ। ਤੇ ਇਹਦਾ ਰੇਡੀਏਟਰ ਵਗੈਰਾ ਆਪਣਾ ਖੁੱਲ ਚੁੱਕਾ ਹੈਗਾ, ਤੇ ਰੇਡੀਏਟਰ ਦਾ ਵੀ ਆਪਾਂ ਚੈਕਿੰਗ ਕਰਾਂਗੇ ਕੀ ਗੱਲਬਾਤ ਆ ਰੇਡੀਏਟਰ ਦੇ ਵਿੱਚ। ਰੇਡੀਏਟਰ ਵੀ ਇਹਦਾ ਚੋਕ ਲੱਗਦਾ ਏ, ਤੁਸੀਂ ਦੇਖ ਸਕਦੇ ਹੋ ਜਿਵੇਂ ਚੋਕ ਲੱਗਦਾ ਰੇਡੀਏਟਰ, ਕਿਉਂਕਿ ਇਹਦੇ ਆ ਖਰਾਬ ਹੋਏ ਪਏ ਨੇ। ਬਾਕੀ ਰੇਡੀਏਟਰ ਦਾ ਆਪਾਂ ਜਾਂ ਤਾਂ ਸਾਫ਼ ਕਰਾਵਾਂਗੇ ਜਾਂ ਇਹਨੂੰ ਚੇਂਜ ਕਰਾਂਗੇ। ਰੇਡੀਏਟਰ ਵਿੱਚੋਂ ਵੀ ਕੰਡੀਸ਼ਨ ਤੁਹਾਨੂੰ ਦਿਖਾ ਦਿੰਦਾ ਰੇਡੀਏਟਰ ਦੀ।
ਤੇ ਚਲੋ ਸੱਜਣੋ, ਤੇ ਬਾਕੀ ਉਧਰ ਜੋ ਫੋਰ ਟਰੈਕਟਰ ਸੀਗਾ ਆਪਣਾ, ਉਹ ਵੀ ਪੇਂਟ ਹੋ ਚੁੱਕਿਆ ਹੈਗਾ ਤੇ ਉਸ ਟਰੈਕਟਰ ਨੂੰ ਆਪਾਂ ਸੋਮਵਾਰ ਲੱਗਾਂਗੇ ਫਿਟਿੰਗ ਕਰਨ। ਤੇ ਚਲੋ ਮਿੱਤਰੋ, ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। ਅਗਲਾ ਵਲੌਗ ਆਪਣਾ ਇਸ ਟਰੈਕਟਰ ਦਾ ਹੀ ਆਊਗਾ, ਫਿਟਿੰਗ ਵਗੈਰਾ ਦਾ, ਤੇ ਬਾਕੀ ਸਾਰਾ ਪਾਰਟਸ ਜੋ ਆਪਾਂ ਪਾਵਾਂਗੇ, ਤੁਹਾਡੇ ਨਾਲ ਡਿਸਕਸ ਕਰਾਂਗੇ ਤੇ ਦਿਖਾਵਾਂਗੇ ਤੁਹਾਨੂੰ ਕੀ ਕੀ ਆਪਾਂ ਇਸ ਦੇ ਵਿੱਚ ਯੂਜ਼ ਕਰਦੇ ਹਾਂ। ਚਲੋ ਧੰਨਵਾਦ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ, ਅਗਲੀ ਵੀਡੀਓ ਦੇ ਵਿੱਚ। ਤੇ ਬਾਕੀ ਜਿਹੜੇ ਭਰਾ ਨਵੇਂ ਜੁੜੇ ਨੇ ਚੈਨਲ ਦੇ ਵਿੱਚ, ਤੇ ਕਰ ਦਿਓ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ, ਤਾਂ ਜੋ ਤੁਹਾਡੇ ਲਈ ਨਵੇਂ ਤੋਂ ਨਵੇਂ ਤੇ ਨਵੀਂ ਨਵੀਂ ਵੀਡੀਓ ਲੈ ਕੇ ਆਇਆ ਕਰੀਏ।